ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹਨਾਂ ਦੇ ਬੜੇ ਵਧੀਆ ਲੱਗਦੇ ਆ ਯਾਰ, ਜਾਂ ਇਹ ਬੈਠਦੇ ਐਵੇਂ ਦੇਖਣੇ ਨਾ, ਜੀ ਲਵਾਈ ਰੱਖਦੇ ਆ ਐਦਾਂ। ਰੋਟੀ ਬਹੁਤ ਖਾਂਦੇ ਆ। ਅੱਜ ਲੱਗੇ ਆਂ ਆਪਾਂ ਝੋਨੇ ਦੀ ਸਫਾਈ ਕਰਨ, ਬੀ ਬਣਾਉਣ ਝੋਨੇ ਦਾ। ਝੋਨੇ ਦੀ ਪਨੀਰੀ ਦਾ ਬੀ ਤਿਆਰ ਕਰਨ ਲੱਗੇ ਆਂ ਅੱਜ। ਆਪਣੇ ਕੋਲੇ ਹੈਗਾ ਪੱਖਾ ਤੇ ਇਹਦੀ ਜਾਲੀ ਬਦਲਣੀ ਪਈ ਆ, ਬਸ ਆਹ ਜਾਲੀ ਲਾਤੀ। ਬੀ ਆਪਣਾ ਸਾਰਾ ਘਰ ਦਾ ਰੱਖਿਆ, ਦੇਖੋ ਕਿੰਨਾ ਕੋਕਾ ਬੀਜ ਵੀ ਬਣਦਾ ਲੈ। ਠੀਕ ਨੀ? ਜਿਹੜਾ ਟੋਟਾ ਵਾ ਤੇ ਹਲਕਾ ਚੌਲ ਆ, ਉਹ 'ਚ ਚਲੇ ਗਿਆ। ਆਹ ਦੇ ਟੁੱਟਿਆ ਹੋਇਆ ਤੇ ਹਲਕਾ ਚੌਲ ਇਹ 'ਚ ਆ ਗਿਆ ਹਨਾ, ਤੇ ਜਿਹੜਾ ਦੂਜਾ ਚੌਲ ਆ ਫੋਕਾ ਦਾਣਾ, ਉਹ ਇੱਧਰ ਨਿਕਲ ਗਿਆ। ਔਰ ਹੈ ਕਿ ਨਹੀਂ ਵਧੀਆ ਚੀਜ਼? ਦੇਖ ਲਓ, ਜਿਹੜੇ ਮਰਜ਼ੀ ਬੀ ਸਾਫ਼ ਕਰੀ ਚੱਲੋ। ਆ ਜਾਲੀ ਆਪਾਂ ਝੋਨੇ ਵਾਲੀ ਉਦੋਂ ਮੰਗਾ ਲਈ ਸੀ ਤੇ ਜਾਲੀ ਮਿਲ ਗਈ ਆਪਾਂ ਨੂੰ, ਤੇ ਜਾਲੀ ਲੈ ਆਂਦੇ। ਆਹ ਨੰਬਰ ਆ ਵੀਰੇ, ਬਹੁਤ ਵੀਰਾਂ ਨੇ ਫਿਰ ਫੋਨ ਕਰਨਾ ਵੀਰੇ, ਨੰਬਰ ਆ ਲੈ ਲਿਓ। ਜਿਹੜਾ ਮਰਜ਼ੀ ਬੀ ਸਾਫ਼ ਕਰ ਲਓ, ਇਹ ਤੇ ਝੋਨਾ ਕਰ ਲਓ, ਕਣਕ ਕਰ ਲਓ, ਜੋ ਕੁਝ ਮਰਜ਼ੀ ਕਰੀ ਚੱਲੋ, ਸਾਰੇ ਬੀ ਸਾਫ਼ ਕਰ ਦਿੰਦੇ। ਅੱਜ ਪਨੀਰੀ ਭਿਉਣ ਲੱਗੇ ਸੀ, ਆਪਣਾ ਤਰੀਕਾ ਤਾਂ ਇਹੀ ਆ, ਡਰੰਮਾਂ 'ਚ ਪਾ ਕੇ। ਤਿੰਨ ਪੁੜੀਆਂ ਪਾਈਆਂ ਨੇ ਸਟ੍ਰੈਪੋ ਦੀਆਂ ਤੇ ਨਾਲ ਆਹ ਪਾਈ ਆ ਫੰਗੀਸਾਈਡ। ਤੇ ਇੱਕ ਡਰੰਮ 'ਚ ਆਪਣਾ 90-90 ਕਿਲੋ ਬੀ ਆ ਜਾਂਦਾ। ਫੋਕਾ ਝੋਨਾ ਨਿਕਲਿਆ ਫੇਰ ਵੀ ਹੈ। ਨਹੀਂ, ਪਰ ਉਹ ਮੈਂ ਕਿਹਾ ਉਹਨੇ ਭਾਰਾ ਜਿਹਾ ਉਡਾਇਆ ਤਾਂ ਬਹੁਤ ਸੀਗਾ ਉਹਨੇ, ਪਰ ਉਹ ਇੰਨਾ ਇਹ ਫੋਕਾ ਨਹੀਂ ਹੈਗਾ, ਉਹੀ ਹਲਕਾ ਵਾ, ਮੈਨੂੰ ਤਾਂ ਐਵੇਂ ਹੀ ਲੱਗਦਾ।
ਕੁਝ ਦੇਰ ਬੈਠਾ ਤਾਂ ਕੋਈ ਨਹੀਂ।
ਕਿਉਂ ਮੰਗੋ?
ਫੋਕਾ ਨਹੀਂ ਹੁੰਦਾ।
ਹਾਂ, ਫੋਕਾ ਤਾਂ ਹੈ ਨਹੀਂ, ਮੈਂ ਕੱਲ੍ਹ ਦੇਖਿਆ ਸਾਰੇ, ਬਸ ਉਹ ਹਲਕਾ ਵਾ ਜਿਹੜਾ, ਉਹ ਹਲਕਾ ਵੀ ਉੱਪਰ ਆ ਗਿਆ।
ਹੁਣ ਇਹ 90-90 ਕਿੱਲੋ ਹੋ ਗਿਆ ਸਰ, ਉਹ ਭਰਦਾ ਨਹੀਂ ਹੋ ਜੂ, ਸਰ ਜੂ ਉਹਦਾ ਵੀ। ਉਹ ਠੀਕ। ਤੇ ਕਈ ਵੀਰ ਕਹਿੰਦੇ ਸੀਗੇ ਵੀ ਵੀਰੇ ਤੁਸੀਂ ਆਪ ਤਾਂ ਮਸ਼ੀਨ ਵੇਚਤੀ ਹਨਾ, ਵੀ ਬਹੁਤ ਸਾਰੇ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਕਿ ਵੀਰੇ ਝੋਨੇ ਵਾਲੀ ਮਸ਼ੀਨ ਕਿਵੇਂ ਆ। ਵੀਰੇ ਜਿਹੜਾ ਇਹਦਾ ਝੋਨੇ ਦਾ ਲੱਗਣ ਦਾ ਸਵਾਦ ਆ ਨਾ, ਉਹ ਹੈ ਵੱਖਰਾ ਹੀ ਆ। ਜਿੰਨਾ ਵਧੀਆ ਝੋਨਾ ਇਹ ਲਾਉਂਦੀ ਆ, ਉਨਾ ਵਧੀਆ ਝੋਨਾ ਕੋਈ ਵੀ ਮਸ਼ੀਨ, ਯਾਨੀ ਕਿ ਮਸ਼ੀਨ ਵਾਲੇ ਝੋਨੇ ਦਾ ਸਵਾਦ ਹੈਗਾ ਵੱਖਰਾ ਹੀ। ਕਿਉਂਕਿ ਵੀਰੇ ਬੰਦੇ ਨੇ ਲਾਉਣੇ ਆ 1 ਕਿੱਲੇ ਦੇ ਵਿੱਚ 4 ਕਿੱਲੋ ਚੌਲ, ਤੇ ਇਹਨੇ ਲਾ ਦੇਣੇ 8 ਕਿੱਲੋ ਚੌਲ। ਦੇਖ ਲਓ ਕਿੰਨਾ ਫਰਕ, ਠੀਕ ਨੀ? ਇੰਨਾ ਜ਼ਿਆਦਾ ਫਰਕ ਪੈਂਦਾ ਵਾ ਝੋਨਾ ਲਵਾਈ ਦਾ। ਹਾਂ, ਬਸ ਇਹਦੀ ਪਨੀਰੀ ਬੀਜਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਵੀ ਮਿਹਨਤ ਆਉਂਦੀ ਆ ਪਨੀਰੀ ਬੀਜਣ ਦੇ ਵਿੱਚ, ਨਹੀਂ ਹੋਰ ਕੋਈ ਦਿੱਕਤ ਨਹੀਂ। ਤੇ ਪੂਰੀ ਵਧੀਆ ਚੱਲਣ ਦੇ ਵਿੱਚ ਤਾਂ ਕੋਈ ਦਿੱਕਤ, ਉਹ ਤਾਂ ਜਿਵੇਂ ਮਸ਼ੀਨਾਂ ਵਾਲਾ, ਕੰਬਾਈਨ ਵਾਲਾ ਕੰਮ ਆ ਵੀ ਰਿਪੇਅਰ ਕਰ ਲਓ, ਰਿਪੇਅਰ ਕਰਕੇ ਚਲਾਈ ਚੱਲੋ। ਇੱਕ ਤਾਂ ਇਹਦੀ ਆਹ ਘਸਦੀ ਇੰਨੀ ਫਿੰਗਰ ਤੇ ਆਹ ਘਸਦੀ ਆ, ਬਸ ਇਹ ਚੀਜ਼ਾਂ ਘਸਦੀਆਂ ਨੇ। ਇਹਦੇ ਵਿੱਚ ਬੈਰਿੰਗ ਬੂਰਿੰਗ ਪੈਂਦੇ ਆ, ਇਹਦੇ ਵਿੱਚ ਸੀਲਾਂ ਨੇ, ਬੈਰਿੰਗ ਨੇ, ਇਹਨੂੰ ਖੋਲ੍ਹ ਕੇ ਰਿਪੇਅਰ ਕਰਾਉਣਾ ਪੈਂਦਾ। ਤੇ ਇਹ ਆਪਾਂ ਉਹਨਾਂ ਨੂੰ ਦਿੱਤੀ ਆ ਆਪਣੇ ਕੁਬੋਟਾ ਵਾਲਿਆਂ ਨੂੰ, ਕੁਬੋਟਾ ਵਾਲਿਆਂ ਨੂੰ ਦੇ ਕੇ ਆਪਾਂ ਕੁਬੋਟਾ ਦੀ ਲੈ ਲਈ। ਤੇ ਜਿੰਨੀ ਝੋਨੇ ਦੀ ਲਵਾਈ ਇਹਦੀ ਸੋਹਣੀ ਹੁੰਦੀ ਆ। ਹਾਂ, ਪਹਿਲੇ 10 ਕੁ ਦਿਨ ਲੱਗਦੀ ਆ ਮਾੜੀ, ਤੇ ਉਸ ਤੋਂ ਬਾਅਦ ਤਾਂ ਪੂਰੀ ਵਧੀਆ ਹੋ ਜਾਂਦੀ ਆ ਝੋਨੇ ਦੀ ਬਿਜਾਈ। ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ ਵੀਰੇ, ਜਿੰਨਾ ਵਧੀਆ ਝੋਨੇ ਦੀ ਬਿਜਾਈ ਇਹਦੇ ਵਰਗੀ ਆ, ਠੀਕ ਨੀ? ਇੱਕ ਦਿਹਾੜੀ ਦੇ ਵਿੱਚ ਜੇ ਮੱਕੀ ਮੁੱਕੀ ਵਾਲੇ ਖੱਤੇ ਆ, ਦਿਹਾੜੀ ਦੇ ਵਿੱਚ 8-9 ਕਿੱਲੇ ਲਾ ਦਿੰਦੀ ਆ ਆਰਾਮ ਆਰਾਮ ਨਾਲ, ਪਨੀਰੀ ਪੱਟਣ ਵਾਲੇ ਬੰਦੇ ਹੋਣ ਤੇ ਕੋਈ ਪ੍ਰੋਬਲਮ ਨਹੀਂ। ਤੇ ਪਨੀਰੀ ਬੀਜਣ 'ਚ ਹੁੰਦੀ ਆ ਦਿੱਕਤ ਬਸ, ਵੀ ਪਨੀਰੀ 'ਚ ਮਿਹਨਤ ਆਉਂਦੀ ਆ ਬਸ, ਹੋਰ ਕੋਈ ਚੱਕਰ ਨਹੀਂ। ਚਾਹੇ ਤੁਸੀਂ ਇੱਕ ਡਾਲ ਲਾ ਦਿਓ, ਦੋ ਡਾਲ ਲਾ ਲਓ, ਤਿੰਨ ਡਾਲ ਲਾ ਲਓ, ਇਹਦੇ ਨਾਲ ਨਾ ਜਿਹੜੀਆਂ ਵਰਾਇਟੀਆਂ ਆਪਾਂ ਸੰਘਣੀਆਂ ਲਾਉਣੀਆਂ ਨੇ, ਉਹਦੇ ਬਹੁਤ ਫਾਇਦੇ ਆ। ਜਿਵੇਂ 26 ਹੋ ਗਿਆ, ਬਾਸਮਤੀ ਹੋ ਗਈ, ਉਹ ਤਾਂ ਰਿਕਾਰਡ ਤੋੜ ਝਾੜ ਦੇ ਦਿੰਦੀ ਆ। ਜਿਹੜਾ 26 ਝੋਨਾ ਵਾ, ਉਹ ਇਹਦਾ ਲੱਗਿਆ ਹੋਵੇ ਮਸ਼ੀਨ ਦਾ, ਅਸੀਂ ਪਹਿਲੇ ਦਿਨਾਂ ਤੋਂ, ਜਿੱਦਣ ਤੋਂ ਝੋਨੇ ਦੀ ਡੇਟ ਅਨਾਉਂਸ ਹੋ ਜਾਂਦੀ ਆ, ਜਿਵੇਂ ਸਮਝ ਲਓ 15 ਵਾ, ਤਾਂ 15 ਨੂੰ ਹੀ 26 ਲਾਉਣਾ ਸ਼ੁਰੂ ਕਰ ਦੇਣਾ ਇਹਦੇ ਨਾਲ। ਇੰਨਾ ਝੋਨਾ ਫਰਕ ਪੈ ਜਾਂਦਾ। ਤੇ ਜਿਹੜੇ ਹੈਗੇ ਆ ਦੂਜੇ ਆਪਣੇ ਨਾਰਮਲ, ਉਹਨਾਂ ਨੂੰ ਜਿਹੜੇ ਹੱਥ ਨਾਲ ਲਵਾਈ, ਉਹ ਆਪਾਂ ਨੂੰ ਲੇਟ ਕਰਨੀ ਪੈਂਦੀ, ਕਿਉਂਕਿ ਮਸ਼ੀਨ ਦਾ ਝੋਨਾ ਲੱਗਿਆ 10 ਦਿਨ ਬਾਅਦ ਆਉਂਦਾ, 10 ਦਿਨ ਬਾਅਦ। ਕਿਵੇਂ? ਕੋਈ ਗੱਲ ਨਹੀਂ, ਸਰ ਜਾਣਾ।
ਆਪਾਂ ਨੂੰ 4 ਕੁਆਂਟਲ 20 ਕਿੱਲੋ, 5 ਕੁਆਂਟਲ ਝੋਨਾ ਚਾਹੀਦਾ ਉਹ ਖੱਤਾ ਪੂਰਾ ਬੀਜਣ 'ਚ। ਮੰਗੂ ਉਹ ਖੱਤੀ 4 ਵਿੱਘੇ 5 ਕੁਆਂਟਲ ਪੂਰਾ ਬੀਜਣਾ ਇਸ ਸਾਲ। ਤੇ ਇਹਦੀ ਯਾਨੀ ਕਿ 10 ਦਿਨ ਵੱਧ ਲੈ ਜਾਂਦੀ ਹੈ ਦੂਜੇ ਝੋਨੇ ਹੱਥ ਦੀ ਲਵਾਈ ਨਾਲੋਂ 10-12 ਦਿਨ ਇਹਨੇ ਵੱਧ ਲੈਣੇ ਆ। ਤਾਂ ਕਰਕੇ ਅਸੀਂ ਤਾਂ ਉਦਣ ਹੀ ਸ਼ੁਰੂ ਕਰ ਦਿੰਦੇ ਆ ਜਿੱਦਣ ਝੋਨੇ ਦਾ ਕੰਮ ਹੋਵੇ। ਕੀ ਕਹਿਣਾ ਹੁਣ ਆ ਹੈਗਾ 15 ਦੇ 15 ਮੁੱਕ ਗਏ, 15 ਦੇ ਵਿੱਚੋਂ ਕਿੰਨੇ ਨਿਕਲੇ ਆ? ਤੇ ਇਹ ਮਸ਼ੀਨ ਦਾ ਤਾਂ ਵੀਰੇ ਫਾਇਦੇ ਬਹੁਤ ਆ। ਦੇਖੋ ਲੇਬਰ ਦੇ ਵਿੱਚ ਇਹਨੂੰ, ਇਹ ਵੱਡੀ ਮਸ਼ੀਨ ਨੂੰ 5 ਤੋਂ 6 ਬੰਦੇ ਚਾਹੀਦੇ ਆ, ਤੇ ਫਿਰ ਉਹ ਪਨੀਰੀ ਵੀ ਪੱਟ ਲੈਂਦੇ ਆ, ਸਾਰੇ ਕੰਮ ਕਰ ਲੈਂਦੇ ਆ ਹਨਾ। ਤੇ ਇਹ ਨਹੀਂ, ਉਹਦੇ ਨਾਲ ਦੀਆਂ ਪੁਰਾਣੀਆਂ ਵੀ ਪਈਆਂ ਤੇਰੇ ਕੋਲੇ, ਸਾਰਾ ਚੱਕ ਲਿਆ ਸੀ ਤਾਂ ਫਿਰ ਹੋਰ ਲੈ ਦਿੰਦਾ। ਤੇ ਵੀ ਜਿੰਨਾ ਵਧੀਆ ਜਾਣੀ ਕਿ ਝੋਨੇ ਦੇ ਵਿੱਚ ਯਾਰ ਕੋਈ ਕੰਪਲੇਂਟ ਨਹੀਂ ਹੈਗੀ। ਹਾਂ, ਮੈਂ ਪਹਿਲੇ ਦਿਨ 5-4 ਦਿਨ ਪਰ ਜ਼ਰੂਰ 7-10 ਦਿਨ ਮਾੜਾ ਲੱਗਦਾ ਝੋਨਾ। ਜਿਹੜੇ ਕਣਕ ਵਾਲੇ ਖੇਤ ਆ ਜਿਵੇਂ, ਉਹਨਾਂ 'ਚ ਤਾਂ ਕੋਈ ਪ੍ਰੋਬਲਮ ਨਹੀਂ ਵੀਰੇ, ਉਹਨਾਂ 'ਚ ਤਾਂ ਲਵਾਈ ਇੰਨੀ ਕੁ ਟੌਪ ਦੀ ਹੁੰਦੀ ਆ। ਤੇ ਮੱਕੀ ਵਾਲਿਆਂ ਦੇ ਵਿੱਚ ਇਉਂ ਹੁੰਦਾ ਕਿ ਥੋੜ੍ਹਾ ਜਿਹਾ ਦੇਖਣ ਦੇ ਵਿੱਚ ਉਹ ਲੱਗਦੇ ਹੁੰਦੇ ਕਿ ਮੁੜ ਕੇ ਆਪਣੇ ਆਪ ਸਹੀ ਹੋ ਜਾਂਦੇ ਆ। ਤੇ ਬੀ ਬਹੁਤ ਲਾ ਦਿੰਦੀਆਂ ਨੇ ਯਾਰ ਵੀਰੇ। ਦੂਜੇ ਆਪਣੇ ਬੀ ਲੱਗਣਾ ਸਾਰਾ 4 ਕਿੱਲੋ ਤੇ ਇਹ ਲਾਉਂਦੀ 8 ਤੋਂ 9 ਕਿੱਲੋ ਵੀ, ਤੇ ਉਹਦੇ ਵਿੱਚ ਫਰਕ ਬਹੁਤ ਆ। ਤੇ ਬਾਕੀ ਹੁਣ ਸਾਰਾ ਪਤਾ ਹੀ ਆ ਵੀਰੇ, ਤੁਸੀਂ ਜੇ ਲੈ ਕੇ ਦੇਖੋ। ਬਾਕੀ ਨਾ ਤਜਰਬਾ ਵੀਰੇ, ਜੇ ਆਪਾਂ ਆਪ ਕਰਦੇ ਆ ਤਜਰਬਾ, ਉਹਦੇ ਨਾਲ ਜ਼ਿਆਦਾ ਪਤਾ ਲੱਗਦਾ, ਕਿਸੇ ਦੇ ਕਹਿਣ ਤੇ ਨਹੀਂ ਉਨਾ ਪਤਾ ਲੱਗਦਾ ਜਿੰਨਾ ਤੁਸੀਂ ਆਪ ਕਰਕੇ ਦੇਖੋ। ਬਹੁਤ ਵੀਰਾਂ ਦੇ ਮੈਸੇਜ ਫੋਨ ਆਉਂਦੇ ਆ ਕਿ ਵੀਰੇ ਲੈ ਲਈਏ, ਵੀਰੇ ਲੈ ਲਓ, ਬੇਝਿਜਕ ਹੋ ਕੇ ਲੈ ਲਓ ਮਸ਼ੀਨ, ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ। ਤੇ ਕੱਲ੍ਹ ਲਵਾਤੀ ਆਪਾਂ ਛਤਰੀ arjun ਨੋਵੋ ਤੇ ਗ੍ਰੇ ਕਲਰ ਦੀ। ਆਹ ਡੈਕ ਆਪਣੇ ਕੋਲੇ ਉਹ ਜਿਹੜਾ ਸਪਰੇਅ ਤੇ ਜੌਂਡੀਅਰ ਲੱਗਿਆ ਹੋਇਆ, ਉਹਦਾ ਬਕਸਾ ਲਾ ਕੇ ਰੱਖਿਆ ਹੋਇਆ ਸੀਗਾ, ਤੇ ਬਹੁਤ ਪੁਰਾਣਾ ਬਕਸਾ ਇਹ ਵੀ। ਤੇ ਟਰੈਕਟਰ ਹੈਗਾ arjun ਤੇ ਲਿਖਿਆ don't touch my John Deere. ਤੇ ਛਤਰੀ ਪੂਰੀ ਵਧੀਆ ਲਾਈ ਆ, ਆਪਣੇ ਪਿੰਡੋਂ ਹੀ ਲਵਾਈ ਆ, ਤੁਸੀਂ ਦੇਖ ਲਈ ਹੋਣੀ ਆ। ਸੋਹਣਾ ਲੱਗਣ ਲੱਗ ਗਿਆ ਟਰੈਕਟਰ, ਟੌਰੀ ਬਣ ਗਿਆ, ਰੰਗ ਗ੍ਰੇ ਕਰਾਇਆ ਸੀ ਆਪਾਂ, ਸੋਹਣਾ ਲੱਗਦਾ।